ਪੁਰਾਣੇ ਸਮੇਂ ਦੇ ਵਿੱਚ, ਅੱਜ ਤੋਂ 50 ਸਾਲ ਪਹਿਲਾਂ ਦੀ ਗੱਲ ਹੈ ਕਿ ਕੋਈ ਸਟੂਡੈਂਟ ਹੁੰਦਾ ਸੀਗਾ, ਉਹ ਬਹੁਤ ਹੁਸ਼ਿਆਰ ਹੁੰਦਾ ਸੀਗਾ ਅਤੇ ਉਹ ਮੈਥ ਦਾ ਪੀਰ ਹੀ ਮੰਨਿਆ ਜਾਂਦਾ ਸੀਗਾ ਵੀ ਮੈਥ ਉਹਦੇ ਵਰਗਾ ਕਿਸੇ ਨੂੰ ਆਉਂਦਾ ਨਹੀਂ, ਹਿਸਾਬ ਕਿਸੇ ਵਰਗਾ ਉਹਨੂੰ ਆਉਂਦਾ ਨਹੀਂ ਸੀ। ਉਹਦੇ ਪ੍ਰੋਫੈਸਰ ਉਹਨੂੰ ਕਹਿੰਦੇ ਵੀ ਯਾਰ ਤੂੰ ਵੀ ਪੜ੍ਹਦਾ ਤਾਂ ਵਧੀਆ, ਵੀ ਤੂੰ ਕਹੀ ਨਾ ਮੈਂ ਹਟਣਾ। ਉਹ ਹਟ ਕੇ ਚਲਾ ਗਿਆ। ਉਹ ਪ੍ਰੋਫੈਸਰ ਉਹਨੂੰ ਗਾਲਾਂ ਦੇਣ ਵੀ ਇਹ ਤਾਂ ਯਾਰ ਹਟ ਕੇ ਵਗ ਗਿਆ, ਵੀ ਇਹ ਤਾਂ ਮੈਥ 'ਚ ਵਧੀਆ ਹੀ ਬਹੁਤ ਸੀ, ਵੀ ਇਹ ਤਾਂ ਪ੍ਰੋਫੈਸਰ ਲੱਗ ਜਾਂਦਾ। ਅਤੇ ਉਹ ਹਟ ਕੇ ਆਪਦੇ ਘਰੇ ਸਟੋਰ ਰੂਮ ਦੇ ਵਿੱਚ ਗਿਆ ਅਤੇ ਸਟੋਰ ਰੂਮ ਦੇ ਵਿੱਚ ਜਾ ਕੇ ਉਹਨੇ ਆਪਰੇਟਿੰਗ ਸਿਸਟਮ ਤਿਆਰ ਕਰ ਲਿਆ, ਹਾਰਡਵੇਅਰ ਤਿਆਰ ਕਰ ਲਿਆ ਅਤੇ ਹਾਰਡਵੇਅਰ ਤੋਂ ਹੌਲੀ ਹੌਲੀ ਉਹਨੇ ਵਿੰਡੋਸ ਬਣਾ ਲਈ ਅਤੇ ਵਿੰਡੋਸ ਆਪਰੇਟਿੰਗ ਸਿਸਟਮ ਬਣਾ ਲਿਆ ਅਤੇ ਕੰਪਿਊਟਰ ਬਣਾ ਲਿਆ ਅਤੇ ਕੀ ਕਰਿਆ, ਆਪਦੇ ਮਾਂ ਬਾਪ ਤੋਂ ਪੈਸੇ ਫੜੇ, ਕੁਛ ਯਾਰਾਂ ਦੋਸਤਾਂ ਤੋਂ ਪੈਸੇ ਫੜੇ ਅਤੇ ਮਾਈਕਰੋਸੋਫਟ ਨੂੰ ਲਾਂਚ ਕਰਤਾ ਅਤੇ ਉਹ ਹੌਲੀ ਹੌਲੀ ਧਰਤੀ ਦਾ ਪਹਿਲੇ ਨੰਬਰ 'ਤੇ ਅਮੀਰ ਬੰਦਾ ਬਣ ਗਿਆ ਸੀਗਾ ਅਤੇ ਹੋਰ ਕੋਈ ਨਹੀਂ, ਉਹ ਬਿਲ ਗੇਟਸ ਸੀਗਾ। ਕਈ ਵਾਰੀ ਆਪਦੇ 'ਚ ਪੋਟੈਂਸ਼ੀਅਲ ਬਹੁਤ ਜ਼ਿਆਦਾ ਹੁੰਦਾ ਗਾ ਅਤੇ ਇਨਸਾਨ ਹੋਰ ਹੀ ਗਧੇ ਗੇੜੇ 'ਚ ਪਿਆ ਰਹਿੰਦਾ ਹੈਗਾ। ਜੇ ਕੁਛ ਕਰੋਗੇ ਤਾਂ ਮਾਂ ਬਾਪ, ਭੈਣ ਭਾਈ, ਦੋਸਤ ਮਿੱਤਰ, ਸਾਰੀ ਦੁਨੀਆ ਕਾਇਨਾਤ ਮਦਦ ਕਰਨ 'ਤੇ ਲੱਗ ਜਾਂਦੇ ਹੈਗੀ ਅਤੇ ਆਪਦੇ ਆਪ ਨੂੰ ਅੰਡਰ ਵੈਲੂਏਸ਼ਨ ਕਰਕੇ ਨਹੀਂ ਰੱਖਣਾ ਚਾਹੀਦਾ। ਆਪਦੇ ਆਪ ਨਾਲ ਜਿੰਨਾ ਸਮਰੱਥਾ ਹੁੰਦੀ ਹੈ, ਉਨਾ ਜ਼ੋਰ ਲਾਉਣਾ ਚਾਹੀਦਾ।